ਪੰਜਾਬ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਪਿੱਛੇ ਚੱਲ ਰਿਹਾ ਹੈ, ਕਰਜ਼ੇ 'ਤੇ ਕਰਜ਼ਾ ਪੰਜਾਬ 'ਤੇ ਚੜ੍ਹ ਰਿਹਾ। ਔਰ ਦੇਖੀਏ ਤਾਂ ਪੰਜਾਬ ਇਸ ਵੇਲੇ ਐਡੀ ਵੱਡੀ ਮੁਸੀਬਤ ਦੇ ਵਿੱਚੋਂ ਲੰਘ ਰਿਹਾ ਕਿ ਹੜ੍ਹਾਂ ਦੀ ਭਰਮਾਰ ਐਡੀ ਹੋਈ ਵੀ ਹੈ, ਮਾਝਾ ਦੁਆਬਾ ਵਾਲੇ ਪਾਸੇ ਇੰਨਾ ਬੁਰਾ ਹਾਲ ਹੈ, ਕਿੰਨੇ ਹੀ ਘਰ ਆ ਜਿਹੜੇ ਢਹਿ ਢੇਰੀ ਹੋ ਗਏ ਨੇ, ਲੱਖਾਂ ਕਰੋੜਾਂ ਰੁਪਏ ਦੇ ਪਸ਼ੂ ਮੱਝਾਂ ਮਰ ਗਈਆਂ ਨੇ ਕਿ ਸੰਗਲ ਤੱਕ ਖੁੱਲ੍ਹਣ ਦਾ ਸਮਾਂ ਨਹੀਂ ਲੱਗਿਆ ਉਹਨਾਂ ਨੂੰ ਕਿ ਬੰਦੇ ਆ ਕੇ ਖੋਲ੍ਹ ਦੇਣ ਘਰ ਦੇ ਜਾਂ ਹੋਰ ਆ ਕੇ, ਮਤਲਬ ਇੱਕੋ ਦਮ ਪਾਣੀ ਦਾ ਦਬਾਅ ਵਹਾਅ ਇੰਨੀ ਤੇਜ਼ ਦੇ ਨਾਲ ਕਿ ਲੱਖਾਂ ਕਰੋੜਾਂ ਜਿਹੜੇ ਪਸ਼ੂ ਵੀ ਮਰ ਗਏ ਨੇ, ਘਰ ਬਰਬਾਦ ਹੋ ਚੁੱਕੇ ਨੇ, ਘਰ ਦਾ ਸਾਰਾ ਸਮਾਨ ਬਰਬਾਦ ਹੋ ਚੁੱਕਿਆ। ਕਿ ਇਹ ਜਿਹੜੀ ਘਾਟ ਹੈ, ਇਹ ਪਿਛਲੀਆਂ ਰਹਿ ਚੁੱਕੀਆਂ ਸਰਕਾਰਾਂ ਦੀ ਵੀ ਘਾਟ ਹੈ, ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹਨਾਂ ਦੀ ਵੀ ਘਾਟ ਹੈ। ਭਗਵੰਤ ਮਾਨ ਦੀ ਜੇਕਰ ਪੁਰਾਣੀਆਂ ਵੀਡੀਓ ਦੇਖੀਏ ਤਾਂ ਉਹ ਵੀ ਹੁਣ ਵਾਇਰਲ ਹੋ ਰਹੀਆਂ ਨੇ। ਭਗਵੰਤ ਮਾਨ ਕਹਿ ਰਿਹਾ ਕਿ ਜਦੋਂ ਪਤਾ ਆਏ ਸਾਲ ਹੜ੍ਹ ਆਉਂਦੇ ਨੇ ਤਾਂ ਫਿਰ ਸਫਾਈ 6-7 ਮਹੀਨੇ ਪਹਿਲਾਂ ਕਿਉਂ ਨਹੀਂ ਕਰਾਉਣ ਲੱਗ ਜਾਂਦੇ? ਕਿ ਹੁਣ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿ 3 ਸਾਲਾਂ ਤੋਂ ਜਿਹੜਾ ਨੁਕਸਾਨ ਝੱਲ ਰਹੇ ਨੇ, ਕਿ ਤੁਸੀਂ ਆਏ ਵਾਰ ਸਫਾਈ ਕਿਉਂ ਨਹੀਂ ਕਰਾਉਂਦੇ 6 ਮਹੀਨੇ ਪਹਿਲਾਂ? ਕਿ ਭਗਵੰਤ ਮਾਨ 'ਤੇ ਵੀ ਇਹ ਤੰਜ ਕੱਸੇ ਜਾ ਰਹੇ ਨੇ। ਔਰ ਦੂਜੇ ਪਾਸੇ ਭਗਵੰਤ ਮਾਨ ਨੇ ਦੋ ਵੱਡੇ ਐਲਾਨ ਕਰ ਦਿੱਤੇ ਨੇ, ਜਿਹਦਾ ਇੱਕ ਦਾ ਤਾਂ ਚਲੋ ਫਾਇਦਾ ਹੀ ਫਾਇਦਾ, ਇੱਕ ਦਾ ਫਾਇਦਾ, ਦੂਜੇ ਦਾ ਉਸ ਤੋਂ ਵੱਡਾ ਨੁਕਸਾਨ ਹੈ। ਕਿ ਭਗਵੰਤ ਮਾਨ ਨੇ ਜਿਹੜੇ ਦੋ ਵੱਡੇ ਐਲਾਨ ਕਰ ਦਿੱਤੇ ਨੇ, ਇੱਕ ਨੂੰ ਤਾਂ ਆਪਾਂ ਚੰਗਾ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਕੰਮ ਕੀਤਾ, ਦੂਜੇ ਦਾ ਸਭ ਤੋਂ ਵੱਡਾ ਨੁਕਸਾਨ, ਉਹ ਵੀ ਆਪਾਂ ਅੱਗੇ ਗੱਲਬਾਤ ਸਾਂਝੀ ਕਰਦੇ ਹਾਂ, ਜਿਹਦੇ 'ਚ ਪਹਿਲਾਂ ਵੱਡਾ ਫੈਸਲਾ ਜਿਹੜਾ ਲਿਆ ਗਿਆ ਸੀਐਮ ਭਗਵੰਤ ਮਾਨ ਵੱਲੋਂ। ਅਤੇ ਭਗਵੰਤ ਮਾਨ ਨੇ ਕਿਹਾ, ਜਾਣਕਾਰੀ ਦਿੱਤੀ ਆਪਣੇ ਸੋਸ਼ਲ ਮੀਡੀਆ 'ਤੇ ਕਿ ਸੀਐਮ ਭਗਵੰਤ ਮਾਨ ਇੱਕ ਤਾਂ ਆਪਦੀ ਇੱਕ ਮਹੀਨੇ ਦੀ ਤਨਖਾਹ ਅਤੇ ਜਿੰਨੇ ਬਾਕੀ ਸਾਰੇ ਐਮਐਲਏ ਨੇ ਉਹਨਾਂ ਦੀ ਇੱਕ ਮਹੀਨੇ ਦੀ ਤਨਖਾਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਹੜ੍ਹ ਪੀੜਤਾਂ ਦੇ ਲਈ ਉਹ ਡੋਨੇਟ ਕਰਨਗੇ। ਮਤਲਬ ਜਿਹਦੇ ਨਾਲ ਕੋਈ ਘਾਟਾ ਤਾਂ ਨਹੀਂ ਪੈਂਦਾ ਇਹਨਾਂ ਨੂੰ, ਕੋਈ ਬਹੁਤ ਟਾਈਮ ਤੋਂ ਸੈਲਰੀਆਂ ਹੋਰ ਬਹੁਤ ਸਾਰੇ ਜਿਹੜੇ ਬਿਜ਼ਨਸ ਚਲਾ ਰੱਖੇ ਨੇ। ਚੰਗੀ ਗੱਲ ਹੈ ਕਿ ਚਲੋ ਇੱਕ ਮਹੀਨੇ ਦੀ ਤਨਖਾਹ ਤਾਂ ਦਿੱਤੀ ਕਿ ਹੜ੍ਹ ਪੀੜਤਾਂ ਦੀ ਸਹਾਇਤਾ ਹੋ ਸਕੂਗੀ, ਕਿ ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਜਿਨ੍ਹਾਂ ਦਾ ਮਤਲਬ ਇੰਨਾ ਨੁਕਸਾਨ ਹੋ ਚੁੱਕਿਆ, ਵਿੱਚ ਕਈ ਘਰ ਇੱਦਾਂ ਦੇ ਨੇ ਜਿਹੜੇ ਮੁੜ ਕੇ ਐਂ ਮੰਨ ਲਓ 8-10 ਸਾਲ ਦੁਬਾਰਾ ਉਸ ਪੋਜੀਸ਼ਨ 'ਤੇ ਨਹੀਂ ਆ ਸਕਦੇ, ਕਿ ਜਿਨ੍ਹਾਂ ਦਾ ਇੰਨਾ ਭਾਰੀ ਨੁਕਸਾਨ ਹੋ ਗਿਆ, ਜਿਵੇਂ ਘਰ ਗਏ, ਮੱਝਾਂ ਗਈਆਂ, ਘਰ ਦਾ ਸਮਾਨ ਗਿਆ, ਉਹ 10 ਸਾਲ ਆਪਦੀ ਜ਼ਿੰਦਗੀ ਤੋਂ ਪਿੱਛੇ ਹੋ ਗਏ। ਦੂਜਾ ਸਭ ਤੋਂ ਵੱਡਾ ਨੁਕਸਾਨ ਜਿਹਦੀ ਗੱਲਬਾਤ ਕਰਦੇ ਹਾਂ, ਉਹ ਭਗਵੰਤ ਮਾਨ ਨੇ ਇੱਕ ਮਤਾ ਪਾ ਦਿੱਤਾ ਕਿ ਖਜ਼ਾਨਾ ਭਰਨਾ, ਹੁਣ ਖਜ਼ਾਨਾ ਖਾਲੀ ਹੋ ਚੁੱਕਿਆ। ਖਜ਼ਾਨਾ ਭਰਨ ਦੇ ਲਈ ਪੰਜਾਬ ਸਰਕਾਰ ਨੇ ਪੰਚਾਇਤੀ ਅਤੇ ਜਿਹੜੀਆਂ ਸ਼ਾਮਲਾਟ ਦੀਆਂ ਜ਼ਮੀਨਾਂ, ਉਹਨਾਂ ਨੂੰ ਹੁਣ ਵੇਚਣ 'ਤੇ ਆ ਗਏ ਨੇ। ਤਿਆਰੀ ਖਿੱਚ ਲਈ ਹੈ ਉਹਨਾਂ ਨੇ ਲਗਾਤਾਰ, ਹੁਣ ਆਪਦੀ ਸਰਪੰਚਾਂ ਨੂੰ ਹੁਕਮ ਦੇ ਦਿੱਤੇ ਨੇ।
ਕਿ ਭਗਵੰਤ ਮਾਨ ਤਾਂ ਕਹਿੰਦਾ ਸਾਡੇ ਮੂੰਹੋਂ ਸੁਣਿਆ ਕਦੇ ਖਜ਼ਾਨਾ ਖਾਲੀ ਹੋਇਆ। ਜੇਕਰ ਖਜ਼ਾਨਾ ਖਾਲੀ ਨਹੀਂ ਹੈਗਾ, ਖਜ਼ਾਨਾ ਭਰਿਆ ਹੋਇਆ, ਤਾਂ ਫਿਰ ਕੀ ਲੋੜ ਪੈਂਦੀ ਆ ਵਾਰ-ਵਾਰ ਕਰਜ਼ਾ ਚੱਕਣ ਦੀ? ਕਿਉਂ ਪੰਜਾਬ ਦੀਆਂ ਜ਼ਮੀਨਾਂ ਨੂੰ ਵੇਚਣ 'ਤੇ ਤੁਲੇ ਹੋਏ ਨੇ? ਕੋਈ ਵੀ ਸਰਕਾਰ ਆਉਂਦੀ ਹੈ, ਲੋਕਾਂ ਨੂੰ ਲੱਗਦਾ ਕਿ ਸਾਡੇ ਸਹਿਯੋਗ ਲਈ ਆਉਂਦੀ ਹੈ, ਚੁਣਦੇ ਨੇ ਇਸ ਲਈ ਲੋਕ ਵਾਰ-ਵਾਰ ਕਿ ਸ਼ਾਇਦ ਆਹ ਸਰਕਾਰ ਵਧੀਆ ਕੰਮ ਕਰ ਦੇਵੇ। ਪਰ ਦੇਖੋ ਕਿ ਲੋਕਾਂ ਦਾ ਕਹਿਣਾ ਕਿ ਕੋਈ ਵੀ ਸਰਕਾਰ ਅੱਜ ਤੱਕ ਬਣੀ ਹੈ, ਬਣਾਈ ਲੋਕਾਂ ਨੇ ਆ, ਬਾਅਦ ਦੇ ਵਿੱਚ ਲੋਕਾਂ ਨੂੰ ਹੀ ਭੁੱਲ ਜਾਂਦੇ ਨੇ, ਲੋਕਾਂ ਦੇ ਝੂਠੇ ਪਰਚੇ ਹੋ ਜਾਂਦੇ ਨੇ। ਕੋਈ ਵੀ ਸਰਕਾਰ ਆ, ਚਾਹੇ ਮੌਜੂਦਾ ਆਮ ਆਦਮੀ ਪਾਰਟੀ ਹੈ, ਚਾਹੇ ਇਸ ਤੋਂ ਪਹਿਲਾਂ ਰਹਿ ਚੁੱਕੀਆਂ ਸਰਕਾਰਾਂ ਨੇ, ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਉਹ ਤਾਂ ਲੋਕਾਂ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੇ ਨੇ, ਝੋਪੜੀਆਂ 'ਚ ਵੜ ਕੇ ਰੋਟੀ ਖਾਣ ਤੱਕ ਜਾਂਦੇ ਨੇ। ਜਦੋਂ ਇੱਕ ਪਦਵੀ ਮਿਲ ਜਾਂਦੀ ਹੈ, ਕੁਰਸੀ ਹਾਸਲ ਹੋ ਜਾਂਦੀ ਹੈ, ਫਿਰ ਉਹੀ ਲੋਕਾਂ ਨੂੰ 5 ਸਾਲਾਂ ਵਾਸਤੇ ਭੁੱਲ ਜਾਂਦੇ ਨੇ ਕਿ ਪਿਛਲੀਆਂ ਸਰਕਾਰਾਂ ਵੀ ਖਾ ਰਹੀਆਂ ਸੀ। ਭਗਵੰਤ ਮਾਨ 'ਤੇ ਭਰੋਸਾ ਸੀ ਸ਼ਾਇਦ ਇਹ ਪੰਜਾਬ ਨੂੰ ਸੁਧਾਰ ਕਰੇ, ਪਰ ਭਗਵੰਤ ਮਾਨ ਵੀ ਉਹਨਾਂ ਤੋਂ ਮਤਲਬ ਅੱਗੇ ਲੰਘ ਚੁੱਕਿਆ, 5-10 ਗੁਣਾ ਅੱਗੇ ਲੰਘ ਚੁੱਕਿਆ ਕਿ ਮਤਲਬ ਇੰਨੀਆਂ ਜ਼ਮੀਨਾਂ ਵੇਚ ਦਿੱਤੀਆਂ, ਰੱਖ ਦਿੱਤੀਆਂ ਕਿਤੇ ਨਾ ਕਿਤੇ ਪਾਸੇ, ਕਿ ਪੰਜਾਬ ਨੂੰ ਹੋਰ ਕਰਜ਼ੇ ਦੀ ਮਾਰ ਦੇ ਹੇਠ ਹੋ ਰਿਹਾ। ਜੇ ਇੱਦਾਂ ਹੀ ਆਉਣ ਵਾਲੇ 5 ਸਾਲਾਂ ਦੀ ਜਿਹੜੀ ਹੁਣ 27 ਦੇ ਵਿੱਚ ਪੈਣਗੀਆਂ ਵੋਟਾਂ, ਕੀ ਲੋਕ ਭਰੋਸਾ ਕਰਨਗੇ ਕਿ ਜਿਹਨੂੰ ਵੀ ਮੁੱਖ ਮੰਤਰੀ ਬਣਾਵਾਂਗੇ ਪੰਜਾਬ ਦਾ, ਕਿ ਉਹ ਪੰਜਾਬ ਦੇ ਤਰੱਕੀ ਦਾ ਕੰਮ ਕਰੂਗਾ? ਕਿ ਕਰਜ਼ਾ ਤਾਂ ਹੁਣ 4 ਲੱਖ ਕਰੋੜ ਪਲੱਸ ਹੋ ਹੀ ਜਾਣਾ ਅਤੇ ਉਹ ਉਤਰੂਗਾ ਕਿਹੜੇ ਹਿਸਾਬ ਦੇ ਨਾਲ? ਉਹ ਕਰਜ਼ਾ ਹੋਰ ਅੱਗੇ ਚੜ੍ਹਿਆ ਜਾਊਗਾ। ਇਸ ਹਿਸਾਬ ਨਾਲ ਪੰਜਾਬ ਨੂੰ ਐ ਮੰਨ ਲਓ ਖਤਮ ਹੋਣ ਦੀ ਬਿਲਕੁਲ ਤਿਆਰੀ ਕਰੀ ਬੈਠੇ ਨੇ।